ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਕਿਵੇਂ sant_baba_ajit singh ji ਦੇ ਬਚਨਾਂ ਦੀ ਕਰਾਮਾਤ ਸੰਗਤਾਂ ਨਾਲ ਵਰਤਦੀ ਹੈ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂਆਂ ਦੀ ਸੰਗਤ ਕਰਦੇ ਹਾਂ ਤੇ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਨੇ। ਸਾਧ ਸੰਗਤ ਜੀ, ਜੇ ਕੋਈ ਵਿਅਕਤੀ ਸੰਤਾਂ ਦੇ ਬਚਨ ਮੰਨਦਾ ਹੈ, ਉਹ ਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਜੀ ਤਰ ਜਾਂਦਾ ਹੈ। ਉਹ ਕੰਮ ਕਰਮ ਧਰਮ ਨਾਲੋਂ ਵੀ ਉੱਚਾ ਹੋ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਸੰਤੋ ਸਾਗਰ ਪਾਰੋ ਤਰੀਐ, ਜੇ ਕੋ ਬਚਨ ਕਮਾਵੈ, ਸੰਤਨ ਦਾ ਸੋ ਗੁਰ ਪ੍ਰਸਾਦੀ ਤਰੀਐ। ਇੱਕ ਮਾਈ ਮਹਾਂਪੁਰਸ਼ਾਂ ਕੋਲ ਆ ਕੇ ਰੋਣ ਲੱਗੀ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਦਿਲ ਛੇਤੀ ਪਿਘਲ ਜਾਂਦੇ ਨੇ। ਸਾਧ ਸੰਗਤ ਜੀ, ਜਦੋਂ ਉਹ ਮਾਈ ਰੋਣ ਲੱਗ ਪਈ, ਕਹਿੰਦੀ, ਬਾਬਾ ਜੀ, ਸਾਡੇ ਵੀ ਕਦੇ ਜ਼ਿੰਦਗੀ ਸਵਰ ਜਾਏਗੀ, ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਵਾਂਗੀ। ਆ ਮੈਂ ਆਪਣੇ ਬੱਚੇ ਦੇ ਸਿਰ ਤੇ ਸਾਰੀ ਉਮਰ ਕੱਟੀ ਏ। ਸਾਧ ਸੰਗਤ ਜੀ, ਪਤੀ ਨੂੰ ਗੁਜ਼ਰੇ ਦਸ ਸਾਲ ਹੋ ਗਏ ਨੇ, ਹੁਣ ਇਹ ਪੜ੍ਹ ਲਿਖ ਗਿਆ ਵਾ, ਇਹਨੂੰ ਨੌਕਰੀ ਨਹੀਂ ਮਿਲਦੀ। ਬਾਬਾ ਜੀ, ਲੜਕੀ ਵਿਆਹੁਣ ਵਾਲੀ ਏ, ਸਿਰ ਤੇ ਇੰਨਾ ਕਰਜ਼ਾ ਵਾ, ਬਾਬਾ ਜੀ ਮੈਂ ਵੀ ਕਦੇ ਚਾਰ ਦਿਨ ਸੁੱਖ ਦੇ ਦੇਖਾਂਗੀ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ, ਕੋਈ ਗੱਲ ਨਹੀਂ ਭਾਈ, ਉਤਰ ਜਾਵੇਗਾ ਕਰਜ਼ਾ। ਪਰ ਜਦੋਂ ਉਹ ਮਾਈ ਰੋ ਰਹੀ ਸੀ ਤਾਂ ਮਹਾਂਪੁਰਸ਼ਾਂ ਦੇ ਕੋਲ ਉਸਦਾ ਲੜਕਾ ਬੈਠਾ ਸੀ। ਮਹਾਂਪੁਰਸ਼ਾਂ ਨੇ ਉਸਦੇ ਵੱਲ ਦੇਖ ਕੇ ਕਹਿੰਦੇ, ਕੋਈ ਗੱਲ ਨਹੀਂ, ਉਤਰ ਜਾਵੇਗਾ ਕਰਜ਼ਾ। ਮਹਾਂਪੁਰਸ਼ਾਂ ਨੇ ਆਪਣੇ ਖੀਸੇ ਦੇ ਵਿੱਚ ਹੱਥ ਪਾਇਆ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਮਹਾਂਪੁਰਸ਼ਾਂ ਨੇ ਆਪਣੇ ਖੀਸੇ ਦੇ ਵਿੱਚੋਂ ਪੰਜਾਹ ਰੁਪਏ ਕੱਢ ਕੇ ਉਸ ਲੜਕੇ ਨੂੰ ਦਿੱਤੇ। ਕਹਿੰਦੇ, ਲੈ ਬੇਟਾ, ਕਿਰਤ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਗੁਰੂ ਨਾਨਕ ਪਾਤਸ਼ਾਹ ਬਰਕਤਾਂ ਪਾਉਣਗੇ। ਸਾਧ ਸੰਗਤ ਜੀ, ਕਈ ਲੋਕ ਸਾਧੂਆਂ ਕੋਲ ਵੀ ਆਪਣੀ ਚਲਾਕੀ ਨਹੀਂ ਛੱਡਦੇ। ਵਾਹਿਗੁਰੂ ਜੀ, ਉਹ ਮਾਈ ਨੇ ਆਪਣੇ ਲੜਕੇ ਕੋਲੋਂ ਪੰਜਾਹ ਰੁਪਏ ਲੈ ਲਏ, ਫਿਰ ਮਹਾਂਪੁਰਸ਼ਾਂ ਦੇ ਕੋਲ ਰੱਖਣ ਲੱਗ ਪਈ। ਕਹਿੰਦੀ, ਮਹਾਂਪੁਰਸ਼ੋ, ਤੁਹਾਡੇ ਕੋਲੋਂ ਥੋੜ੍ਹੀ ਪੈਸੇ ਲੈਣੇ ਆ, ਤੁਸੀਂ ਬਸ ਅਰਦਾਸ ਕਰੋ ਸਾਡਾ ਕਰਜ਼ਾ ਉਤਰ ਜਾਵੇ, ਅਸੀਂ ਵੀ ਚਾਰ ਦਿਨ ਸੁੱਖ ਦੇ ਦੇਖ ਲਈਏ। ਸਾਧ ਸੰਗਤ ਜੀ, ਉਹ ਪੰਜਾਹ ਰੁਪਏ ਮੋੜਨ ਲੱਗ ਪਈ। ਮਹਾਂਪੁਰਸ਼ ਕਹਿੰਦੇ, ਮਾਈ ਤੈਨੂੰ ਨਹੀਂ ਦਿੱਤੇ, ਤੇਰੇ ਬੇਟੇ ਨੂੰ ਦਿੱਤੇ ਆ। ਕਹਿੰਦੀ, ਨਹੀਂ ਨਹੀਂ ਬਾਬਾ ਜੀ, ਤੁਹਾਡੇ ਕੋਲੋਂ ਥੋੜ੍ਹੀ ਪੈਸੇ ਲੈਣੇ ਆ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ, ਨਹੀਂ ਲੈਣੇ ਭਾਈ, ਇੱਥੇ ਰੱਖ ਦੇ। ਉਸ ਮਾਈ ਨੇ ਮਹਾਂਪੁਰਸ਼ਾਂ ਦੇ ਅੱਗੇ ਰੱਖ ਦਿੱਤੇ। ਸਾਧ ਸੰਗਤ ਜੀ, ਉਹ ਮਾਈ ਉੱਥੋਂ ਉੱਠ ਕੇ ਚਲੀ ਗਈ। ਮਹਾਂਪੁਰਸ਼ ਕਹਿੰਦੇ, ਭਾਈ ਲੰਗਰ ਛਕ ਕੇ ਜਾਇਓ। ਉਹ ਚਲੇ ਗਏ। ਜਦੋਂ ਉਹ ਜਾਣ ਲੱਗੇ, ਜਿਹੜੇ ਉਹ ਪੁਰਾਣੇ ਜਿਹੇ ਸਕੂਟਰ 'ਤੇ ਆਏ ਸੀ, ਜਦੋਂ ਉਹ ਸਟਾਰਟ ਕਰਨ ਲੱਗੇ, ਫਿਰ ਮਹਾਂਪੁਰਸ਼ਾਂ ਦੇ ਮਨ ਵਿੱਚ ਦਇਆ ਆ ਗਈ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ ਸੇਵਾਦਾਰ ਨੂੰ, ਕਹਿੰਦੇ, ਭਾਈ ਜਾ ਉਹ ਲੜਕੇ ਨੂੰ ਬੁਲਾ ਕੇ ਲੈ ਕੇ ਆ, ਉਹਦੀ ਮਾਈ ਨੂੰ ਨਾ ਲੈ ਕੇ ਆਈ। ਸਾਧ ਸੰਗਤ ਜੀ, ਫਿਰ ਉਹ ਸੇਵਾਦਾਰ ਭੱਜ ਕੇ ਗਿਆ, ਉਹ ਲੜਕੇ ਨੂੰ ਬੁਲਾ ਕੇ ਲੈ ਕੇ ਆਇਆ। ਮਹਾਂਪੁਰਸ਼ ਕਹਿੰਦੇ, ਲੈ ਪੰਜਾਹ ਰੁਪਏ ਜੇਬ ਵਿੱਚ ਰੱਖ ਲੈ, ਕਿਰਤ ਕਰਿਆ ਕਰੋ ਬੇਟਾ, ਆਪਣੀ ਮਾਈ ਨੂੰ ਨਾ ਦੱਸੀ। ਚਲੇ ਗਿਆ ਉਸਦਾ ਲੜਕਾ। ਜਦੋਂ ਉਹ ਆਪਣੀ ਮਾਈ ਦੇ ਕੋਲ ਪਹੁੰਚਿਆ, ਉਹਦੀ ਮਾਈ ਪੁੱਛਣ ਲੱਗੀ, ਕਹਿੰਦੀ, ਕੀ ਕਹਿੰਦੇ ਫਿਰ ਬਾਬਾ ਜੀ? ਪਹਿਲਾਂ ਤੇ ਉਹ ਚੁੱਪ ਰਿਹਾ। ਜਦੋਂ ਉਸਨੇ ਦੇਖਿਆ ਉਹਦੀ ਜੇਬ ਦੇ ਵਿੱਚ ਪੰਜਾਹ ਰੁਪਏ ਸੀ, ਉਹਨੂੰ ਕਹਿੰਦੀ ਕਹਿੰਦੀ ਤੂੰ ਤਾਂ ਮੂਰਖ ਹੀ ਆ, ਤੂੰ ਬਾਬਾ ਜੀ ਤੋਂ ਕਾਹਤੇ ਪੈਸੇ ਲੈ ਕੇ ਆਇਆ ਵਾ? ਸਾਧ ਸੰਗਤ ਜੀ, ਉਹ ਮਾਈ ਫੇਰ ਵਾਪਸ ਮੁੜਨ ਚਲੀ ਗਈ। ਇੰਨੇ ਨੂੰ ਭਾਈ ਮਹਾਂਪੁਰਸ਼ ਤੁਰੇ ਆ ਰਹੇ ਸੀ, ਕਿਤੇ ਟਹਿਲਣ ਜਾ ਰਹੇ ਸੀ। ਸਾਧ ਸੰਗਤ ਜੀ, ਕਹਿੰਦੀ, ਬਾਬਾ ਜੀ ਤੁਸੀਂ ਕਾਕੇ ਨੂੰ ਫੇਰ ਪੈਸੇ ਦੇ ਦਿੱਤੇ, ਤੁਹਾਡੇ ਤੋਂ ਥੋੜ੍ਹੀ ਪੈਸੇ ਲੈਣੇ ਆ, ਤੁਸੀਂ ਬਸ ਅਰਦਾਸ ਕਰ ਦਿਓ। ਸਾਧ ਸੰਗਤ ਜੀ, ਤਾਂ ਮਹਾਂਪੁਰਸ਼ ਕਹਿੰਦੇ ਕਹਿੰਦੇ ਭਾਈ ਨਹੀਂ ਲੈਣੇ ਤਾਂ ਇੱਥੇ ਰੱਖ ਦੇ। ਤਾਂ ਮਹਾਂਪੁਰਸ਼ ਉਸ ਨੂੰ ਦੇਖ ਕੇ ਉਦਾਸ ਜਿਹੇ ਹੋ ਗਏ।
ਉੱਥੇ ਇੱਕ ਛੋਟਾ ਜਿਹਾ ਟੇਬਲ ਪਿਆ ਸੀ, ਉਸ ਮਾਈ ਨੇ ਪੈਸੇ ਉੱਥੇ ਰੱਖ ਦਿੱਤੇ। ਇੰਨੇ ਨੂੰ ਭਾਈ ਤੇ ਤੇਜ਼ ਹਵਾ ਆਈ ਅਤੇ ਪੈਸੇ ਉੱਡ ਗਏ, ਸੇਵਾਦਾਰ ਨੇ ਚੱਕ ਲਏ। ਸਾਧ ਸੰਗਤ ਜੀ, ਇੰਨੇ ਨੂੰ ਉਹ ਲੜਕਾ ਜਿਹੜਾ ਉਹ ਸਕੂਟਰ ਕੋਲ ਖੜ੍ਹਾ ਸੀ, ਕਹਿੰਦਾ ਜਿੰਨੇ ਨੂੰ ਬੀਬੀ ਆਉਂਦੀ ਆ ਮੈਂ ਸੜਕ ਪਾਰ ਕਰ ਲਵਾਂ। ਉਹਨੇ ਸਕੂਟਰ ਸਟਾਰਟ ਕੀਤਾ ਅਤੇ ਸੜਕ ਪਾਰ ਕਰਨ ਲੱਗਾ ਭਾਈ। ਇੰਨੇ ਨੂੰ ਸੜਕ ਦਾ ਦੂਜਾ ਪਾਸਾ ਨਾ ਦੇਖਿਆ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉੱਧਰੋਂ ਤੇਜ਼ ਰਫ਼ਤਾਰ ਗੱਡੀ ਆਈ, ਉਸ ਦੇ ਵਿੱਚ ਵੱਜੀ ਅਤੇ ਐਕਸੀਡੈਂਟ ਹੋ ਗਿਆ ਅਤੇ ਉਸ ਦੀ ਟਾਈਮ 'ਤੇ ਹੀ ਮੌਤ ਹੋ ਗਈ। ਸਾਧ ਸੰਗਤ ਜੀ, ਇੰਨੇ ਨੂੰ ਰੌਲਾ ਪੈ ਗਿਆ, ਬੰਦਾ ਮਰ ਗਿਆ ਵੀ ਬੰਦਾ ਮਰ ਗਿਆ। ਸਾਧ ਸੰਗਤ ਜੀ, ਉਹ ਮਾਈ ਭੱਜੀ ਆਈ, ਜਦੋਂ ਦੇਖਿਆ ਉਸਦਾ ਲੜਕਾ ਸੀਗਾ, ਉਹ ਧਾਹਾਂ ਮਾਰ ਕੇ ਰੋਣ ਲੱਗੀ। ਸਾਧ ਸੰਗਤ ਜੀ, ਸੇਵਾਦਾਰ ਆਲੇ ਦੁਆਲੇ ਇਕੱਠੇ ਹੋ ਗਏ। ਵਾਹਿਗੁਰੂ ਜੀ, ਮਹਾਂਪੁਰਸ਼ ਜਾਂਦੇ ਜਾਂਦੇ ਪਰਾਂ ਨੂੰ ਤੁਰ ਪਏ। ਉਹ ਮਾਈ ਰੋਂਦੀ ਰੋਂਦੀ ਹੋਈ ਮਗਰ ਆਈ। ਸਾਧ ਸੰਗਤ ਜੀ, ਬਾਬਾ ਜੀ ਨੂੰ ਕਹਿੰਦੀ, ਮੈਂ ਤੇ ਮਾਰੀ ਗਈ ਬਾਬਾ ਜੀ, ਮੈਂ ਤੇ ਲੁੱਟੀ ਗਈ, ਮੁੰਡੇ ਦਾ ਐਕਸੀਡੈਂਟ ਹੋ ਗਿਆ। ਮਹਾਂਪੁਰਸ਼ ਮਾਈ ਵੱਲ ਦੇਖ ਕੇ ਕਹਿੰਦੇ, ਭਾਈ ਹੁਣ ਮੈਂ ਕੀ ਕਰ ਸਕਦਾ ਵਾਂ, ਤੇਰੇ ਕਰਮ ਮਾੜੇ ਨੇ, ਤੇਰੇ ਭਾਗ ਮਾੜੇ ਨੇ, ਅਸੀਂ ਕੀ ਕਰ ਸਕਦੇ ਹਾਂ। ਸਾਧ ਸੰਗਤ ਜੀ, ਜਦੋਂ ਉਹ ਰੋਂਦੀ ਕੁਰਲਾਉਂਦੀ ਪਿੱਟ ਰਹੀ ਸੀ, ਮਹਾਂਪੁਰਸ਼ਾਂ ਨੇ ਬਚਨ ਕੀਤੇ, ਮਾਈ ਜਦੋਂ ਤੂੰ ਪਹਿਲਾਂ ਹੀ ਆਉਂਦਿਆਂ ਰੋਣ ਲੱਗ ਗਈ ਸੀ। ਸਾਧ ਸੰਗਤ ਜੀ, ਮੈਨੂੰ ਵੀ ਕਦੇ ਚਾਰ ਦਿਨ ਸੁੱਖ ਦੇ ਮਿਲਣਗੇ, ਸਾਡਾ ਵੀ ਕਦੇ ਕਰਜ਼ਾ ਲਹਿ ਜਾਏਗਾ। ਸਾਧ ਸੰਗਤ ਜੀ, ਉਦੋਂ ਹੀ ਮਹਾਂਪੁਰਸ਼ ਕਹਿੰਦੇ, ਭਾਈ ਮੈਂ ਤੇਰੇ ਲੜਕੇ ਵੱਲ ਦੇਖ ਕੇ ਸਮਝ ਪੈ ਗਈ ਸੀ ਕਿ ਇਹਦੀ ਤਾਂ ਉਮਰ ਹੀ ਵੀਹ ਮਿੰਟ ਰਹਿ ਗਈ ਹੈ, ਇਹਦੇ ਕਿੱਥੋਂ ਕਰਜ਼ੇ ਲਹਿਣੇ ਆ। ਮਹਾਂਪੁਰਸ਼ ਕਹਿੰਦੇ, ਮਾਈ ਮੈਂ ਦੋ ਵਾਰ ਪੰਜਾਹ ਰੁਪਏ ਦਿੱਤੇ, ਤੈਨੂੰ ਭੁਲੋ ਭੁਲੇਖਾ ਪੈ ਗਿਆ, ਉਹ ਪੈਸੇ ਨਹੀਂ ਸੀ, ਉਹ ਪੈਸੇ ਨਹੀਂ ਸੀ। ਵਾਹਿਗੁਰੂ ਜੀ, ਉਹ ਗੁਰੂ ਨਾਨਕ ਦੇ ਘਰੋਂ ਪੰਜਾਹ ਸਾਲ ਦੀ ਉਮਰ ਦੇ ਕੇ ਗਏ ਸੀ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਤੂੰ ਬਚਨ ਨਹੀਂ ਕਮਾ ਸਕੀ, ਜੇ ਤੂੰ ਬਚਨ ਕਮਾ ਲੈਂਦੀ ਅੱਜ ਤੇਰਾ ਮੁੰਡਾ ਬਚ ਜਾਣਾ ਸੀ। ਸਾਧ ਸੰਗਤ ਜੀ, ਸਾਧੂ ਸੰਤ ਕਹਿੰਦੇ ਆ, ਜਾਂ ਤਾਂ ਸਾਧੂਆਂ ਦੀ ਸੰਗਤ ਨਾ ਕਰੀਏ, ਜੇ ਸੰਗਤ ਕਰੀਏ ਤਾਂ ਕਹੀਏ ਸੱਤ ਬਚਨ, ਸੱਤ ਬਚਨ। ਸਾਧ ਸੰਗਤ ਜੀ, ਇੱਕ ਵਿਅਕਤੀ ਮਹਾਂਪੁਰਸ਼ਾਂ ਨੂੰ ਕਹਿੰਦਾ, ਬਾਬਾ ਜੀ ਕਿੰਨਾ ਪੜ੍ਹੇ ਹੋ? ਭਾਈ ਬਾਬਾ ਜੀ ਕਹਿੰਦੇ, ਭਾਈ ਮੈਂ ਤਿੰਨ ਜਮਾਤਾਂ ਪੜ੍ਹਿਆ ਵਾਂ, ਹੋਰ ਕੋਈ ਕਲਾਸ ਨਹੀਂ ਪੜ੍ਹਿਆ।
ਇੱਕੋ ਹੀ ਕਲਾਸ ਪੜ੍ਹੀਏ ਭਾਈ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ, ਸੱਤ ਬਚਨ, ਸੱਤ ਬਚਨ। ਸਾਧ ਸੰਗਤ ਜੀ, ਜਾਂ ਤਾਂ ਸਾਧੂਆਂ ਦੀ ਸੰਗਤ ਨਾ ਕਰੀਏ, ਜੇ ਸੰਗਤ ਕਰੀਏ ਤਾਂ ਸੱਤ ਬਚਨ ਕਹੀਏ। ਕਈ ਸਾਧੂ ਮਹਾਂਪੁਰਸ਼ ਬਹੁਤ ਧੀਮੀ ਆਵਾਜ਼ ਵਿੱਚ ਬੋਲਦੇ ਨੇ ਸਾਧ ਸੰਗਤ ਜੀ। ਜਿਹੜਾ ਸੇਵਾਦਾਰ ਉਹਨਾਂ ਦੇ ਕੋਲ ਹੁੰਦਾ ਵਾ ਨਾ, ਕਈ ਵਾਰ ਉਸ ਨੂੰ ਵੀ ਗੱਲ ਸਮਝ ਨਹੀਂ ਆਉਂਦੀ, ਤਾਂ ਉਹ ਉਸ ਨੂੰ ਵੀ ਪੜ੍ਹਾਈ ਪੜ੍ਹਾਈ ਸੰਤਾਂ ਨੇ, ਕਹਿੰਦੇ ਭਾਈ ਸੱਤ ਬਚਨ ਹੀ ਕਹਿਣਾ ਵਾ। ਸਾਧੂ ਉਹਨਾਂ ਉੱਤੇ ਵੀ ਪ੍ਰਸੰਨ ਹੁੰਦੇ ਨੇ ਸਾਧ ਸੰਗਤ ਜੀ। ਜੇ ਬੰਦਾ ਸਾਧੂਆਂ ਦੇ ਬਚਨ ਕਮਾ ਲਵੇ ਤਾਂ ਉਹ ਤਰ ਜਾਂਦਾ ਵਾ। ਮਹਾਰਾਜ ਨੇ ਕਿਹਾ, ਸੰਤੋ ਸਬਰ ਪਾਰ ਤਰੀਐ, ਜੇ ਕੋ ਬਚਨ ਕਮਾਵੈ, ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜਾਂ ਤੇ ਸੰਗਤ ਨਾ ਕਰੀਏ, ਜੇ ਸੰਗਤ ਕਰੀਏ ਤਾਂ ਸੱਤ ਬਚਨ ਕਹੀਏ। ਬਸ ਬਚਨ ਮੰਨਣਾ ਚਾਹੀਦਾ ਸਾਧ ਸੰਗਤ ਜੀ। ਸਾਗਰ ਪਾਰੋ ਤਰੀਐ, ਸੰਤੋ ਸਬਰ ਪਾਰ ਤਰੀਐ, ਜੇ ਕੋ ਬਚਨ ਕਮਾਵੈ, ਸੋ ਗੁਰ ਪ੍ਰਸਾਦੀ ਤਰੀਐ। ਸਾਧ ਸੰਗਤ ਜੀ, ਜਾਂ ਤਾਂ ਸਾਧੂਆਂ ਦੀ ਸੰਗਤ ਨਾ ਕਰੀਏ, ਜੇ ਕਰੀਏ ਤਾਂ ਸੱਤ ਬਚਨ ਕਹਿ ਕੇ ਮੰਨੀਏ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ 'ਤੇ ਨਵੀਂ ਹੈ, ਬਾਬਾ ਜੀ ਦੀ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਦੇ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਲਾਈਕ ਸ਼ੇਅਰ ਕਰਨਾ ਨਹੀਂ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।